ਆ ਗਿਆ ਝੋਟਾ ਲੋਕਲ ਬਰਨਾਲੇ ਦਾ ਸਟੈਂਡਰਡ ਚਾਰ ਸੌ ਸੱਠ।
ਹਾਂਜੀ
ਕਿੰਨਾ ਮਾਡਲ ਆ ਬਈ ਇਹ?
ਹਾਂਜੀ ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ।
ਦੋ ਹਜ਼ਾਰ ਤਿੰਨ ਮਾਡਲ ਆ। ਮੂਰਲੇ ਟਾਇਰ ਤਾਂ ਜਮਾ ਨਵੇਂ ਨੇ, ਆ ਤਾਂ ਅੱਗੇ ਜਿਹੇ ਉਵੇਂ ਪਏ ਨੇ, ਬਸ ਚੈੱਕ ਕਰਾਈ ਦਿੰਨੇ ਆ।
ਹਾਂਜੀ ਹਾਂਜੀ, ਇਹ ਤਾਂ ਹੁਣੀ ਪਾਇਆ ਜੀ।
ਲਓ ਵੀ, ਟਰੈਕਟਰ ਸਾਰਾ ਪੂਰਾ ਸੀਲਡ ਹੈ, ਕਰੋ ਚੈੱਕ। ਜਿਹੜੀ ਆਈ ਇਹ ਕਿੰਨਾ ਮਾਡਲ ਹੈ?
ਹਾਂਜੀ ਹਾਂਜੀ, ਤਿੰਨ ਸਪੀਡ ਹੈ ਜੀ, ਗਿਆਰਾਂ ਮਾਡਲ ਹੈ।
ਤਿੰਨ ਸਪੀਡ ਹੋਇਆ ਹੋਇਆ ਹੈਗਾ, ਗਿਆਰਾਂ ਮਾਡਲ ਆ।
ਹਾਂਜੀ।
ਤੇ ਜੇ ਆਪਾਂ ਇਹਦੀ ਦੇ ਦਈਏ ਮੌਕੇ ਤੇ, ਮੂਹਰੇ ਤਾਂ ਵਧੀਆ ਜਹਾਜੀ ਟਾਇਰ ਪਾਏ ਹੋਏ ਨੇ, ਕਿੰਨੇ ਦਾ ਦੇ ਦਈਏ ਫਿਰ ਮੌਕੇ?
ਹਾਂ ਹਾਂ, ਜਹਾਜ਼ੀ ਟਾਇਰ ਪੂਰੇ ਵਧੀਆ ਜੀ।
ਲਓ ਵੀ ਸੱਜਣੋ, ਅੱਜ ਆ ਗਏ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ। ਦਿਨ ਸੋਮਵਾਰ ਆ, ਦਿਨ ਸੋਮਵਾਰ ਨੂੰ ਬਰਨਾਲਾ ਟਰੈਕਟਰ ਮੰਡੀ ਲੱਗਦੀ ਹੈ ਤੇ ਮੇਰੇ ਨਾਲ ਹੈ ਬਾਈ ਗਮਦੂਰ ਸੰਘੇੜਿਆਂ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਕਿੰਨੇ ਟਰੈਕਟਰ ਨੇ ਅੱਜ?
ਅੱਜ ਪੰਜ ਛੇ ਟਰੈਕਟਰ ਲੈ ਕੇ ਆਏ ਜੀ।
ਪੰਜ ਛੇ ਟਰੈਕਟਰ ਲੈ ਕੇ ਆਏ ਨੇ। ਤੇ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਫਿਰ?
ਜਿਹੜੇ ਤੋਂ ਮਰਜ਼ੀ ਕਰ ਲਓ ਜੀ ਹਰ।
ਇੱਕ ਤੁਹਾਡਾ ਟਾਈਮ ਕਿੰਨਾ ਹੋ ਗਿਆ ਤੁਹਾਨੂੰ ਟਰੈਕਟਰਾਂ ਦਾ ਕੰਮ ਕਰਦੇ ਨੂੰ?
ਪੰਦਰਾਂ ਸਾਲ ਹੋ ਗਏ ਘੱਟ ਤੋਂ ਘੱਟ ਜੀ।
ਘੱਟੋ ਘੱਟ ਪੰਦਰਾਂ ਸਾਲ ਹੋ ਗਏ। ਤੇ ਆ ਆ ਗਿਆ ਤਰਵੰਜਾ ਦਸ ਜੌਂਡੀਅਰ ਕਾਲੇ ਢਿੱਡ 'ਚ, ਬਹੁਤ ਡਿਮਾਂਡ ਹੈ ਇਹਦੀ ਨਾ।
ਹਾਂਜੀ ਹਾਂਜੀ ਹਾਂਜੀ, ਕਾਲੇ ਢਿੱਡ 'ਚ ਜੀ। ਹਾਂਜੀ ਹਾਂਜੀ, ਪੂਰੀ ਡਿਮਾਂਡ ਹੈ ਜੀ।
ਤੇ ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਦੋ ਹਜ਼ਾਰ ਨੌ ਮਾਡਲ ਆ। ਇੰਜਨ ਗੇਅਰ ਪੱਖੋਂ ਸਾਰਾ ਓਰੀਜਨਲ।
ਹਾਂਜੀ, ਓਕੇ ਓਕੇ ਜੀ, ਸਾਰਾ Okay original.
ਤੇ ਆਪਾਂ ਇਹਦੀ ਜੇ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਇਹਦੀ ਹੈਗੀ ਚਾਰ ਲੱਖ ਪਝੱਤਰ ਹਜ਼ਾਰ ਜੀ।
ਚਾਰ ਲੱਖ ਪਝੱਤਰ ਹਜ਼ਾਰ, ਮੌਕੇ ਤੇ ਕਿੰਨੇ ਦਾ ਦੇ ਦਾਂਗੇ?
ਪੰਦਰਾਂ ਹਜ਼ਾਰ ਡਿਸਕਾਊਂਟ ਕਰ ਦਿਆਂਗੇ।
ਪੰਦਰਾਂ ਹਜ਼ਾਰ, ਮੈਂ ਸਾਢੇ ਚਾਰ ਚ ਦੇ ਦਈਏ।
ਹਾਂਜੀ, ਸਾਢੇ ਚਾਰ ਦੇ ਦਿਆਂਗੇ ਜੀ।
ਲਓ ਵੀ ਸੱਜਣੋ, ਸਾਢੇ ਚਾਰ ਚ ਬਣ ਜੂ ਤਰਵੰਜਾ ਦਸ ਕਾਲੇ ਢਿੱਡ ਵਾਲਾ ਨੌ ਮਾਡਲ।
ਹਾਂਜੀ ਹਾਂਜੀ ਹਾਂਜੀ, ਸਤਾਰਾਂ ਮਾਡਲ ਜੀ।
ਤੇ ਆ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ ਬਾਈ, ਤੇ ਇਹ ਸਾਰਾ ਓਰੀਜਨਲ।
ਹਾਂਜੀ ਹਾਂਜੀ, ਨਾਲ ਦਾ ਸਾਰਾ।
ਇਹ ਚੱਲਿਆ ਕਿੰਨਾ ਕੁ ਹੋਊਗਾ?
ਇਹ ਬਹੁਤ ਘੱਟ ਚੱਲਿਆ ਜੀ, ਨਾਲ ਦਾ ਹੀ ਸਾਰਾ ਕੁਛ ਆ ਜੀ।
ਘੱਟ ਹੀ ਚੱਲਿਆ ਹੋਇਆ, ਸਾਰਾ ਕੁਝ ਨਾਲ ਦਾ ਹੀ ਆ।
ਹਾਂਜੀ ਹਾਂਜੀ,
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਪ- ਸਵਾ ਪੰਜ ਲੱਖ ਹੈ ਜੀ।
ਸਵਾ ਪੰਜ ਲੱਖ, ਤੇ ਇਹ ਮੌਕੇ ਤੇ ਪੂਰੇ ਪੰਜ ਦਾ ਬਣ ਜੂ।
ਹਾਂ, ਦੇ ਦਿਆਂਗੇ ਪੰਜ ਲੱਖ ਦਾ।
ਪੰਜਾਬ ਦਾ ਨੰਬਰ ਹੈਗਾ। ਇਹ ਕਿੰਨਵੇਂ ਨਾਮ ਆ ਬਾਈ?
ਪੰਜਾਬ ਦਾ ਜੀ, ਪਹਿਲੇ ਨਾਮ ਹੀ ਹੈ
ਪਹਿਲੇ ਨਾਮ ਆ ਪਟਿਆ। ਵਿੱਚੋਂ ਆਪਾਂ ਕੰਡੀਸ਼ਨ ਚੈੱਕ ਕਰਾਈ ਦਿੰਨੇ ਆ। ਲਓ ਵੀ, ਟਰੈਕਟਰ ਸਾਰਾ ਪੂਰਾ ਸੀਲਡ ਹੈ, ਕਰੋ ਚੈੱਕ। ਤੇ ਪੂਰੇ ਪੰਜ ਲੱਖ ਦਾ ਬਣ ਜੂਗਾ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਸਤਾਰਾਂ ਮਾਡਲ।
ਜੀ। ਸਤਾਰਾਂ ਮਾਡਲ ਜੀ।
ਆ ਗਿਆ ਝੋਟਾ ਲੋਕਲ ਬਰਨਾਲੇ ਦਾ ਸਟੈਂਡਰਡ ਚਾਰ ਸੌ ਸੱਠ।
ਹਾਂਜੀ
ਕਿੰਨਾ ਮਾਡਲ ਆ ਬਾਈ ਇਹ?
ਹਾਂਜੀ, ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ।
ਦੋ ਹਜ਼ਾਰ ਤਿੰਨ ਮਾਡਲ ਆ। ਮੂਰਲੇ ਟਾਇਰ ਤਾਂ ਜਮਾ ਨਵੇਂ ਨੇ, ਆ ਤਾਂ ਅੱਗੇ ਜਿਹੇ ਉਵੇਂ ਪਏ ਨੇ, ਬਾਕੀ ਇਹ ਸਾਰਾ ਓਰੀਜਨਲ ਆ ਬਾਈ।
ਹਾਂਜੀ ਹਾਂਜੀ, ਇਹ ਤਾਂ ਹੁਣੀ ਪਾਇਆ ਜੀ। ਹਾਂ ਹਾਂ, ਰੇ ਕੱਲੇ ਮਗਰਾੜ ਹੋਇਆ, ਬਾਕੀ ਰੀਨਲ ਆ।
ਬਾਕੀ ਇਕੱਲੇ ਮਗਰਾਟ ਹੋਏ ਨੇ, ਬਾਕੀ ਸਾਰਾ ਓਰੀਜਨਲ ਆ, ਬੋਡੀ ਲਾਈਨ ਪੱਖੋਂ ਸਾਰਾ ਓਰੀਜਨਲ।
ਹਾਂਜੀ, ਸਾਰਾ ਸਾਰਾ ਰੀਨਲ ਆ ਜੀ।
ਤੇ ਇਹਦੀ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹ ਦੋ ਲੱਖ ਪਝੱਤਰ ਸੱਤਰ ਹਜ਼ਾਰ ਆ ਜੀ।
ਦੋ ਲੱਖ ਸੱਤਰ ਹਜ਼ਾਰ, ਮੌਕੇ ਤੇ ਕਿੰਨੇ ਦਾ ਦੇ ਦਈਏ?
ਹਾਂਜੀ, ਦੋ ਪਚਵੰਜਾ ਦੇ ਦਿਆਂਗੇ ਜੀ।
ਢਾਈ ਲੱਖ ਚ ਦੇ ਦਈਏ। ਲੋ ਵੀ ਸੱਜਣੋ, ਢਾਈ ਲੱਖ ਚ ਬਣ ਜੂ ਸਟੈਂਡਰਡ।
ਢਾਈ ਲੱਖ ਦੇ ਦਿਆਂਗੇ।
ਤੇ ਇੱਧਰ ਆ ਗਿਆ ਅਰਜਨ ਛੇ ਸੌ ਪੰਜ, ਇਹ ਮੈਟ ਵਾਲਾ ਬਾਈ,
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਨਹੀਂ, ਅਰਜਨ ਛੇ ਸੌ ਪੰਜ।
ਅਰਜਨ ਛੇ ਸੌ ਪੰਜ ਡੀ ਆਈ। ਤੇ ਇਹ ਕਿੰਨਾ ਮਾਡਲ ਹੈ?
ਹਾਂਜੀ ਹਾਂਜੀ, ਤਿੰਨ ਸਪੀਡ ਹੈ ਜੀ, ਗਿਆਰਾਂ ਮਾਡਲ ਹੈ।
ਤਿੰਨ ਸਪੀਡ ਹੋਇਆ ਹੋਇਆ ਹੈਗਾ, ਗਿਆਰਾਂ ਮਾਡਲ ਆ।
ਹਾਂਜੀ,
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਤਿੰਨ ਲੱਖ ਪਝੱਤਰ ਹਜ਼ਾਰ ਹੈ ਜੀ।
ਤਿੰਨ ਲੱਖ ਪਝੱਤਰ, ਇਹ ਕਿੰਨੇ ਚ ਦੇ ਦਈਏ ਮੌਕੇ ਤੇ? ਮੂਹਰੇ ਤਾਂ ਵਧੀਆ ਜਹਾਜੀ ਟਾਇਰ ਪਾਏ ਹੋਏ ਨੇ, ਕਿੰਨੇ ਦਾ ਦੇ ਦਈਏ ਫਿਰ ਮੌਕੇ ਤੇ?
ਹਾਂ ਹਾਂ, ਜਹਾਜ਼ੀ ਟਾਇਰ ਪੂਰੇ ਵਧੀਆ ਜੀ। ਇਹ ਸੱਠ ਹਜ਼ਾਰ ਦੇ ਦਿਆਂਗੇ, ਤਿੰਨ ਲੱਖ।
ਤਿੰਨ ਲੱਖ ਸੱਠ ਹਜ਼ਾਰ, ਹੋਰ ਕੋਈ ਮਾਣ ਤਾਂ
ਹਾਂਜੀ, ਹੋਰ ਕਰ ਦਿਆਂਗੇ ਪੰਜ ਚਾਰ ਹਜ਼ਾਰ, ਸਾਢੇ ਤਿੰਨ ਦਾ ਦੇ ਦਿਆਂਗੇ, ਸਾਢੇ ਤਿੰਨ ਦਾ ਦੇ ਦਿਆਂਗੇ ਪੂਰੇ।
ਪੂਰੇ ਚ ਕਰ ਦਈਏ। ਲਓ ਸੱਜਣੋ, ਪੂਰੇ ਸਾਢੇ ਤਿੰਨ ਲੱਖ ਚ ਬਣ ਜੂਗਾ ਅਰਜਨ, ਪੰਜਾਬ ਨੰਬਰ।
ਪੰਜਾਬ ਨੰਬਰ। ਹਾਂਜੀ
ਆ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ ਹੈਗਾ ਇਹ ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ, ਇਹ ਸਾਰਾ ਓਰੀਜਨਲ,
ਹਾਂ, ਮਾੜਾ ਮੋਟਾ ਜਿਹਾ ਹੋਇਆ, ਬਾਕੀ ਰੀਨਲ ਹੀ ਆ।
ਮਾੜਾ ਮੋਟਾ ਹੋਇਆ ਹੋਇਆਗਾ, ਬਾਕੀ ਸਾਰਾ ਓਰੀਜਨਲ ਆ।
ਹੂੰ ਹੂੰ ਹਾਂਜੀ ਹਾਂਜੀ, ਇਹਦੀ ਦੋ ਪੰਤਾਲੀ ਹੈ ਜੀ।
ਤੇ ਇਹਦੀ ਡਿਮਾਂਡ ਕੀ ਹੈ? ਦੋ ਪੰਤਾਲੀ, ਇਹ ਚੋਂ ਕਿੰਨਾ ਡਿਸਕਾਊਂਟ ਹੋ ਜੂ?
ਹਾਂਜੀ, ਪੰਦਰਾਂ ਹਜ਼ਾਰ ਡਿਸਕਾਊਂਟ ਹੋ ਜੂ, ਦੋ ਦੋ ਤੀਹ ਦਾ ਜੀ।
ਦੋ ਤੀਹ ਦਾ ਬਣ ਜੂ। ਦੋ ਸੱਜਣੋ, ਦੋ ਤੀਹ ਦਾ ਬਣ ਜੂ ਸਵਰਾਜ ਸੱਤ ਸੌ ਚੁਤਾਲੀ।
ਹਾਂਜੀ, ਪੱਕੇ ਟਾਇਰ ਆ। ਹਾਂਜੀ ਹਾਂਜੀ, ਇੰਡੋ ਫਾਰਮ ਅਠਾਰਾਂ ਮਾਡਲ ਆ ਜੀ।
ਆਹ ਤੋਤੇ ਰੰਗਾ ਇੰਡੋ ਫਾਰਮ ਦੋ ਹਜ਼ਾਰ ਅਠਾਰਾਂ ਮਾਡਲ ਆ।
ਹਾਂਜੀ ਹਾਂਜੀ,
ਤੇ ਇਹ ਕਿੰਨਾ ਕੁ ਚੱਲਿਆ ਹੋਇਆ ਹੈਗਾ?
ਇਹ ਹਿਸਾਬ ਦੀ ਚੱਲਿਆ ਹੋਈ ਅਠਾਰਾਂ ਮਾਡਲ ਦੇ ਹਿਸਾਬ ਨਾਲ, ਹੁਣ ਤੋਂ ਤਿੰਨ ਚਾਰ ਸਾਲ ਹੋ ਗਏ ਚੱਲਦੇ ਨੂੰ, ਨਾ ਕਿਤੇ ਚੱਲੇ ਹੀ ਆ। ਬਿੱਲ ਨੇ ਇਹਦੇ।
ਤੇ ਜੇ ਆਪਾਂ ਇਹ ਬਿਲਾਂ ਤੇ ਆ, ਮਤਲਬ ਇਹ ਕਿਸੇ ਦੇ ਨਾਮ ਨਹੀਂ, ਫਸਟ ਓਨਰ ਹੀ ਬਣੂ ਜਿਹੜਾ ਵੀ ਕੋਈ ਲਊ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਜੇ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਮੌਕੇ ਤੇ,
ਦੋ ਲੱਖ ਵੀਹ ਹਜ਼ਾਰ ਆ ਜੀ। ਮੌਕੇ ਤੇ ਘੱਟ ਕਰ ਦਿਆਂਗੇ ਵੀਹ ਹਜ਼ਾਰ ਰੁਪਈਆ, ਦੋ ਲੱਖਾਂ ਦੇ ਦਿਆਂਗੇ।
ਲਓ ਪੂਰੇ ਦੋ ਲੱਖ ਚ ਬਣ ਜੂ ਇੰਡੋ ਫਾਰਮ। ਤੇ ਇੱਕ ਬਾਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਅਠਾਨਵੇਂ ਇੱਕ ਅਠਵੰਜਾ ਜੀ, ਬਾਹਠ ਜ਼ੀਰੋ ਤੇਰਾਂ।
ਹਾਂਜੀ, ਬਾਹਠ ਜ਼ੀਰੋ ਤੇਰਾਂ। ਤੇ ਅੱਜ ਤਾਂ ਤੁਸੀਂ ਆਏ ਹੋਏ ਹੋ ਬਰਨਾਲੇ ਟਰੈਕਟਰ ਮੰਡੀ 'ਚ, ਉੱਦਾਂ ਮਤਲਬ ਬਰਨਾਲੇ ਮੰਡੀ ਤੋਂ ਬਿਨਾਂ ਤੁਸੀਂ ਕਿੱਥੇ ਹੁੰਦੇ ਹੋ?
ਹਾਂਜੀ ਹਾਂਜੀ। ਸੰਘੇੜੇ।
ਸੰਘੇੜਾ ਪਿੰਡ ਆ ਬਾਈ ਹੁਣਾਂ ਦਾ।
ਹਾਂਜੀ।
ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ ਹੈਗਾ।